ਸਾਡਾ ਚੈਨਲ ਅੱਜ ਪਹੁੰਚਿਆ ਹੈ ਪਿੰਗਲਵਾੜਾ ਬ੍ਰਾਂਚ ਸੰਗਰੂਰ ਦੇ ਵਿੱਚ, ਜਿੱਥੇ ਵਾਤਾਵਰਨ ਦੇ ਸਿਰਲੇਖ ਹੇਠ ਅੱਜ ਪੇਂਟਿੰਗ ਮੁਕਾਬਲੇ ਕੀਤੇ ਜਾ ਰਹੇ ਹਨ। ਆਓ ਮੇਰੇ ਨਾਲ ਚੱਲ ਕੇ ਵੇਖੋ ਪੇਂਟਿੰਗ ਮੁਕਾਬਲੇ।
ਇਹ ਤਾਂ ਸਿਸਟਰ ਹੈਗੀ ਬੱਚੇ ਨੂੰ। ਠੀਕ ਹੈ।
ਇਸ ਵੇਲੇ ਮੇਰੇ ਨਾਲ ਮੌਜੂਦ ਨੇ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਦੇ ਐਡੀਸ਼ਨਲ ਆਰਗੇਨਾਈਜ਼ਰ ਅਤੇ ਪਿੰਗਲਵਾੜਾ ਦੇ ਇਸ ਸਮਾਗਮ ਦੇ ਸਪੈਸ਼ਲ ਸਕੱਤਰ ਸੁਰਿੰਦਰਪਾਲ ਸਿੰਘ ਜੀ ਸਿੱਦੀਕੀ। ਆਓ ਉਹਨਾਂ ਤੋਂ ਅੱਜ ਦੇ ਕਰਵਾਏ ਜਾ ਰਹੇ ਪੇਂਟਿੰਗ ਮੁਕਾਬਲੇ ਦੇ ਬਾਰੇ ਜਾਣਕਾਰੀ ਹਾਸਲ ਕਰੀਏ। ਸੁਰਿੰਦਰਪਾਲ ਸਿੰਘ ਜੀ ਸਿੱਦੀਕੀ, ਆਪ ਜੀ ਦਾ ਚੈਨਲ ਦੇ ਉੱਤੇ ਬਹੁਤ ਬਹੁਤ ਸਵਾਗਤ ਹੈ।
ਬਹੁਤ ਬਹੁਤ ਧੰਨਵਾਦ ਪ੍ਰੋਫੈਸਰ ਨਰਿੰਦਰ ਸਿੰਘ ਜੀ, ਹਰਕੀਰਤ ਕੌਰ ਜੀ, ਜੋ ਆਪਣੇ ਚੈਨਲ ਦੇ ਰਾਹੀਂ ਤੁਸੀਂ ਅੱਜ ਇੱਥੇ ਪਿੰਗਲਵਾੜਾ ਸ਼ਾਖਾ ਦੇ ਵਿਹੜੇ ਵਿੱਚ ਪਹੁੰਚੇ ਹੋ, ਤੁਹਾਨੂੰ ਵੀ ਜੀ ਆਇਆਂ ਨੂੰ ਆਖਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। All India Pingalwara Charitable Society Shri Amritsar ਵੱਲੋਂ ਸਤਿਕਾਰਯੋਗ ਡਾਕਟਰ ਇੰਦਰਜੀਤ ਕੌਰ ਜੀ ਦੀ ਸਮੁੱਚੀ ਰਹਿਨੁਮਾਈ ਦੇ ਹੇਠ ਹਰ ਸਾਲ ਪਿੰਗਲਵਾੜਾ ਸ਼ਾਖਾ ਸੰਗਰੂਰ ਦਾ ਸਥਾਪਨਾ ਦਿਵਸ ਮਨਾਇਆ ਜਾਂਦਾ ਹੈ। ਇਸ ਵਾਰ ਇਹ ਵਿਸ਼ੇਸ਼ ਸਮਾਗਮ ਜਿਹੜੇ ਨੇ ਉਲੀਕੇ ਗਏ ਨੇ, ਕਿਉਂਕਿ ਇਸ ਸ਼ਾਖਾ ਦੇ ਸਥਾਪਨਾ ਦੇ ਜੋ 2000 ਵਿੱਚ ਹੋਈ ਸੀ, ਉਹਦਾ ਅਸੀਂ 25ਵਾਂ ਸਾਲਾਨਾ ਜਿਹੜਾ ਸਥਾਪਨਾ ਦਿਵਸ ਸਿਲਵਰ ਜੁਬਲੀ ਦੇ ਜਸ਼ਨ ਜਿਹੜੇ ਨੇ ਉਹ ਮਨਾਏ ਨੇ। ਤਿੰਨ ਰੋਜ਼ਾ ਸਮਾਗਮ ਹੋਏ ਨੇ। ਅੱਜ ਤੀਸਰਾ ਤੇ ਅਖੀਰਲਾ ਦਿਨ ਹੈ ਤੇ ਅੱਜ ਅਸੀਂ ਸਵੇਰੇ ਇੱਥੇ ਪਿੰਗਲਵਾੜਾ ਸ਼ਾਖਾ ਦੀ ਬ੍ਰਾਂਚ ਵਿਖੇ ਬੱਚਿਆਂ ਦੇ ਪੇਂਟਿੰਗ ਮੁਕਾਬਲੇ ਵਾਤਾਵਰਨ ਦੇ ਵਿਸ਼ੇ ਦੇ ਮੁੱਖ ਰੱਖਦਿਆਂ ਹੋਇਆਂ ਕਰਵਾ ਰਹੇ ਹਾਂ। ਪਿਛਲੇ ਦਿਨੀਂ ਵੀ ਸੈਮੀਨਾਰ ਜਿਹੜਾ ਸੀਗਾ, ਰੋ ਰਹੇ ਪਾਣੀ, ਹਵਾ ਤੇ ਧਰਤੀ ਦੀ ਪੁਕਾਰ ਸੁਣੋ, ਇਹ ਵੀ ਜਿਹੜਾ ਹੈ ਇੱਥੇ ਵਾਤਾਵਰਨ ਮੁੱਖ ਰੱਖਦਿਆਂ ਹੋਇਆਂ ਸੈਮੀਨਾਰ ਕਰਵਾਇਆ ਗਿਆ ਸੀ। ਤੇ ਅੱਜ ਬੱਚਿਆਂ ਦਾ ਜਿਹੜਾ ਇਹ ਪੇਂਟਿੰਗ ਮੁਕਾਬਲਾ ਹੋ ਰਿਹਾ ਹੈ, ਇਹ ਵੀ ਇਸੇ ਵਿਸ਼ੇ ਤੇ ਨਿਰਧਾਰਤ ਹੈ। ਔਰ ਇਹਨਾਂ ਮੁਕਾਬਲਿਆਂ ਵਿੱਚ ਸਾਡੇ ਸੰਗਰੂਰ ਸ਼ਹਿਰ ਦੇ ਇਲਾਕੇ ਦੇ ਵੱਖ-ਵੱਖ ਪਿੰਡਾਂ ਚੋਂ ਸਕੂਲਾਂ ਦੇ ਜਿਹੜੇ ਨੇ ਵਿਦਿਆਰਥੀ, ਉਹ ਜਿੱਥੇ ਭਾਗ ਲੈ ਰਹੇ ਨੇ, ਉੱਥੇ ਨਾਲ ਹੀ ਕਾਲਜ ਵਿਦਿਆਰਥੀ ਵੀ ਪਹੁੰਚੇ ਨੇ, ਜਿਨ੍ਹਾਂ ਵਿੱਚ LBS college ਜਿਹੜਾ ਹੈ ਬਰਨਾਲਾ ਔਰ ਮਸਤੂਆਣਾ ਸਾਹਿਬ ਨਰਸਿੰਗ ਕਾਲਜ ਨੇ, ਫਤਿਹਗੜ੍ਹ ਛੰਨਾ ਹੈ, ਹੋਰ ਵੀ ਜਿਹੜੇ ਕਾਲਜ ਨੇ ਉਹਨਾਂ ਦੇ ਵਿਦਿਆਰਥੀ ਵੀ ਇੱਥੇ ਭਾਗ ਲੈਣ ਲਈ ਪਹੁੰਚੇ ਨੇ। ਔਰ ਵਿਸ਼ੇਸ਼ ਗੱਲ ਇਹ ਹੈ ਕਿ ਇਹਨਾਂ ਮੁਕਾਬਲਿਆਂ ਵਿੱਚ ਇਹਨਾਂ ਵਿਦਿਆਰਥੀਆਂ ਤੋਂ ਬਿਨਾਂ ਅਸੀਂ ਉਹ ਬੱਚੇ ਸ਼ਾਮਲ ਕੀਤੇ ਨੇ ਜਿਹੜੇ ਕਿ ਸਾਡਾ ਇੱਥੇ ਸਹਿਯੋਗ ਸਕੂਲ ਚੱਲ ਰਿਹਾ ਹੈ ਡਾਕਟਰ ਅਮਰਜੀਤ ਸਿੰਘ ਮਾਨ ਜੀ ਦੀ ਅਗਵਾਈ ਵਿੱਚ, ਉਹਨਾਂ ਦੇ ਪ੍ਰਿੰਸੀਪਲ ਜਸਪਾਲ ਕੌਰ ਜੀ ਵਿਸ਼ੇਸ਼ ਤੌਰ 'ਤੇ ਇੱਥੇ ਪਹੁੰਚੇ ਨੇ ਔਰ ਉਹਨਾਂ ਦੇ ਬੱਚੇ ਸ਼ਾਮਲ ਹੋ ਰਹੇ ਨੇ। ਵਿਸ਼ਵਾਸ ਸਕੂਲ ਹੈ ਇੱਥੇ ਸਿਵਲ ਹਸਪਤਾਲ ਦੇ ਵਿੱਚ ਆਟੀਜ਼ਮ ਦਾ, ਉਹਨਾਂ ਦੇ ਬੱਚੇ ਆਏ ਨੇ। ਔਰ ਇਸ ਤੋਂ ਬਿਨਾਂ ਜੋ ਸਾਡਾ ਅੰਮ੍ਰਿਤਸਰ ਵਿਖੇ ਮੁੱਖ ਦਫ਼ਤਰ ਹੈ, ਮੁੱਖ ਸਾਡੇ ਬ੍ਰਾਂਚ ਹੈ ਮਾਨਾ ਵਾਲਾ, ਉੱਥੋਂ ਵੀ ਜਿਹੜੇ ਬੱਚੇ ਨੇ ਭਗਤ ਪੂਰਨ ਸਿੰਘ ਦੇ ਨਾਮ 'ਤੇ ਆਦਰਸ਼ ਸਕੂਲ ਚੱਲ ਰਹੇ ਨੇ, ਉਹਨਾਂ ਦੇ ਜਿਹੜੇ ਸਪੈਸ਼ਲ ਬੱਚੇ ਨੇ ਜਿਹੜੇ ਕਿ ਸੁਣ ਨਹੀਂ ਸਕਦੇ, ਵੇਖ ਨਹੀਂ ਸਕਦੇ, ਉਹ ਵੀ ਇੱਥੇ ਆਪਣੇ ਪੇਂਟਿੰਗ ਮੁਕਾਬਲੇ ਭਾਗ ਲਏ ਨੇ। ਇਸ ਤੋਂ ਬਿਨਾਂ ਡੈਫ ਜਿਹੜੇ ਬੱਚੇ ਨੇ ਉਹ ਵੀ ਭਾਗ ਲੈ ਰਹੇ ਨੇ। ਸੋ ਤਕਰੀਬਨ ਆਪਾਂ ਦੇਖ ਰਹੇ ਹਾਂ 100 ਦੇ ਨੇੜੇ ਲਗਭਗ ਬੱਚਾ ਜਿਹੜਾ ਇੱਥੇ ਇਹ ਭਾਗ ਲੈ ਰਿਹਾ ਅਤੇ ਆਪਾਂ ਜਿਹੜਾ ਹੈ ਇਹਨਾਂ ਨੂੰ ਪ੍ਰਬੰਧਕਾਂ ਵੱਲੋਂ ਹਰ ਇੱਕ ਨੂੰ ਉਤਸ਼ਾਹਤ ਕੀਤਾ ਜਾ ਰਿਹਾ। ਔਰ ਸਾਡੀ ਜਿਹੜੀ ਪਿੰਗਲਵਾੜਾ ਦੀ ਸਮੁੱਚੀ ਟੀਮ ਜਿਹੜੀ ਹੈ, ਡਾਕਟਰ ਉਪਾਸਨਾ ਜੀ, ਰਾਣੀ ਬਾਲਾ ਜੀ ਔਰ ਮਨਪ੍ਰੀਤ ਕੌਰ ਜੀ, ਇਹ ਸਾਰੇ ਜਿਹੜੇ ਨੇ ਇਹਨਾਂ ਦੇ ਨਾਲ ਅੰਮ੍ਰਿਤਸਰ ਤੋਂ ਰਾਜਵਿੰਦਰ ਸਿੰਘ ਜੀ, ਸੰਦੀਪ ਸਿੰਘ ਜੀ ਪਹੁੰਚੇ ਨੇ। ਔਰ ਸਾਡੀ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਜਿਹੜੀ ਟੀਮ ਬੈਠੀ ਹੈ, ਸਾਨੂੰ ਇਹ ਸੇਵਾ ਮਿਲੀ ਸੀ ਇਸ ਨੂੰ ਤੁਸੀਂ ਸੰਚਾਲਨ ਕਰਾਉਣ ਦੀ। ਇਹ ਮੇਰੀ ਸਮੁੱਚੀ ਟੀਮ ਜਿਹੜੀ ਹੈ ਇੱਥੇ ਹਾਜ਼ਰ ਹੈ। ਇਹਨਾਂ ਨੂੰ ਪ੍ਰਬੰਧਕ ਦੇਖ ਰੇਖ ਕਰਨ ਦੇ ਲਈ ਸਾਰੇ ਅਧਿਆਪਕ ਇੰਚਾਰਜ ਇੱਥੇ ਪਹੁੰਚੇ ਨੇ। ਸੋ ਉਹਨਾਂ ਸਾਰਿਆਂ ਦਾ ਅਸੀਂ ਜਿੱਥੇ ਸਵਾਗਤ ਕਰਦੇ ਹਾਂ, ਉੱਥੇ ਆਪਾਂ ਕੁਝ ਸਮੇਂ ਬਾਅਦ ਜਿਹੜਾ ਹੈ ਇਹਨਾਂ ਦਾ ਇਨਾਮ ਵੰਡ ਸਮਾਰੋਹ ਹੋਣਾ ਹੈ। ਔਰ ਮੈਂ ਇੱਕ ਗੱਲ ਕਰਦਾ ਕਿ ਇਹ ਸਾਡੇ ਸਥਾਪਨਾ ਦਿਵਸ ਜਿਹੜੇ ਨੇ ਦੋ ਰੋਜ਼ਾ ਪਿਛਲੇ ਸਮਾਗਮ ਹੋਏ ਨੇ। ਪਹਿਲੇ ਦਿਨ ਅਸੀਂ ਵਾਤਾਵਰਨ ਨੂੰ ਮੁੱਖ ਰੱਖ ਕੇ ਜਿਹੜਾ ਹੈ ਵਿਚਾਰ ਵਟਾਂਦਰਾ ਹੋਇਆ। ਬਹੁਤ ਉੱਘੀਆਂ ਸ਼ਖਸੀਅਤਾਂ ਨੇ ਆ ਕੇ ਵਾਤਾਵਰਨ ਦੀ ਸੰਭਾਲ ਦੀ ਗੱਲ ਕੀਤੀ ਹੈ, ਪ੍ਰਦੂਸ਼ਣ ਦੀ ਗੱਲ ਕੀਤੀ ਹੈ ਔਰ ਉਹਨਾਂ ਨੇ ਜਿਹੜੇ ਲੋਕਾਂ ਨੂੰ ਜਾਗਰੂਕ ਕੀਤਾ ਕਿ ਬੂੰਦ ਬੂੰਦ ਪਾਣੀ ਬਚਾਓ, ਬੂੰਦ ਹੈ ਤਾਂ ਜੀਵਨ ਹੈ। ਡਾਕਟਰ ਇੰਦਰਜੀਤ ਕੌਰ ਜੀ ਨੇ ਇਹ ਸੰਦੇਸ਼ ਦਿੱਤੇ ਨੇ। ਔਰ ਅੱਜ ਜਿਹੜਾ ਹੈ ਕੱਲ੍ਹ ਸੀਗਾ ਸਥਾਪਨਾ ਦਿਵਸ ਦਾ ਮੇਨ ਦਿਹਾੜਾ, ਉੱਥੇ ਅਸੀਂ ਜਿਸ ਧਾਰਮਿਕ ਸਮਾਗਮ ਕੀਤਾ, ਉੱਥੇ ਪਿੰਗਲਵਾੜਾ ਬੱਚੇ ਦੇ ਪਰਿਵਾਰਾਂ ਵੱਲੋਂ ਗੁਰਬਾਣੀ ਕੀਰਤਨ ਕੀਤਾ ਗਿਆ ਔਰ ਜਿਹੜੇ ਸਾਡੇ ਮੁੱਖ ਵਿਦਵਾਨ ਡਾਕਟਰ ਪਿਆਰੇ ਲਾਲ ਜੀ ਗਰਗ, ਦਵਿੰਦਰ ਸ਼ਰਮਾ ਜੀ ਅੰਮ੍ਰਿਤਸਰ, ਹੋਰ ਵੀ ਜਿਹੜੇ ਹੈ ਉਹਨਾਂ ਸ਼ਖਸੀਅਤਾਂ ਡਾਕਟਰ ਇੰਦਰਜੀਤ ਕੌਰ ਜੀ ਨੇ ਉਹ ਆਪਣੇ ਵਿਚਾਰ ਵਟਾਂਦਰੇ ਕੀਤੇ ਨੇ। ਔਰ ਆਪ ਸਾਰਿਆਂ ਦਾ ਇੱਥੇ ਜਿਹੜਾ ਅੱਜ ਇਸ ਤੋਂ ਬਾਅਦ ਇਹਨਾਂ ਮੁਕਾਬਲਿਆਂ ਤੋਂ ਜਿਹੜਾ ਆਖਰੀ ਜਿਹੜਾ ਇਹਦਾ ਪੜਾਅ ਹੈ ਉਹ ਸੱਭਿਆਚਾਰ ਪ੍ਰੋਗਰਾਮ ਵਿੱਚ ਹੈ। ਸਾਡੇ ਇਹਨਾਂ ਪਿੰਗਲਵਾੜਾ ਪਰਿਵਾਰ ਦੇ ਬੱਚੇ ਹੀ ਜਿਹੜੇ ਮਰੀਜ਼ ਨੇ ਦਾਖਲ ਨੇ ਸੰਗਰੂਰ ਸ਼ਾਖਾ ਵਿੱਚ, ਉਹ ਦੇਖੋ ਇੱਥੇ ਸਟੇਜ 'ਤੇ ਆ ਕੇ ਪੇਸ਼ਕਾਰੀਆਂ ਦੇਣਗੇ। ਗਿੱਧਾ, ਭੰਗੜਾ, ਕੋਰੀਓਗ੍ਰਾਫੀ, ਇਹ ਸਾਰੀਆਂ ਜਿਹੜੀਆਂ ਪੇਸ਼ਕਾਰੀਆਂ ਉੱਥੇ ਹੋਣਗੀਆਂ, ਜਿਸ ਨਾਲ ਸਾਡਾ ਇਹਨਾਂ ਦਾ ਜਿਹੜਾ ਸਿਲਵਰ ਜੁਬਲੀ ਸਮਾਗਮ ਜਸ਼ਨਾਂ ਦਾ ਉਹ ਅੰਤ ਸਮਾਪਤ ਹੋਵੇਗਾ। ਸੋ ਤੁਸੀਂ ਪਹੁੰਚੇ ਹੋ ਪ੍ਰੋਫੈਸਰ ਨਰਿੰਦਰ ਸਿੰਘ ਜੀ, ਆਪ ਜੀ ਦਾ ਇੱਕ ਵਾਰ ਫਿਰ ਬਹੁਤ ਬਹੁਤ ਧੰਨਵਾਦ। ਸਾਡੇ ਪ੍ਰਿੰਸੀਪਲ ਸਰਦਾਰ ਰਜਿੰਦਰ ਸਿੰਘ ਜੀ, ਮਸਤੂਆਣਾ ਆਕਾਸ਼ ਸੀਨੀਅਰ ਸੈਕੰਡਰੀ ਸਕੂਲ ਮਸਤੂਆਣਾ ਤੋਂ, ਉਹ ਵਿਸ਼ੇਸ਼ ਤੌਰ ਤੇ ਬੱਚਿਆਂ ਨੂੰ ਉਤਸ਼ਾਹਤ ਕਰਨ ਲਈ ਹਾਜ਼ਰ ਨੇ। ਔਰ ਸਰਦਾਰ ਸੁਖਦਰਸ਼ਨ ਜੀ ਢਿੱਲੋਂ ਮੇਰੇ ਨਾਲ ਜੋ ਸਮੁੱਚੀ ਟੀਮ ਦੇ ਪ੍ਰਬੰਧਕ ਉਹਦੇ 'ਚ ਨੇ, ਸਰਦਾਰ ਪ੍ਰੀਤਮ ਸਿੰਘ ਬੜਬੜ, ਉਹ ਸਾਡੇ ਸਰਦਾਰ ਹਰਿੰਦਰ ਸਿੰਘ ਜੀ ਗੋਲਡਨ ਜਿਹੜੇ ਕਿ ਜੱਜ ਦੀ ਸੇਵਾ ਦੇ ਰਹੇ ਨੇ, ਉਹਨਾਂ ਦੇ ਨਾਲ ਸ਼ੇਰੋਂ ਤੋਂ ਨਿਰਭੈ ਸਿੰਘ ਜੀ ਆਏ ਨੇ। ਸੋ ਉਹ ਸਾਰੇ ਜਿਹੜੇ ਆਪਣੇ ਪ੍ਰਬੰਧਕੀ ਦੇਖ ਰੇਖ ਕਰ ਰਹੇ ਨੇ। ਬਹੁਤ ਬਹੁਤ ਧੰਨਵਾਦ ਜੀ। ਮੈਂ ਜਿਹੜੇ ਗੱਲਬਾਤ ਕੀਤੀ ਹੈ, ਇਹ 'ਚ ਮੈਂ ਕੁਛ ਹੋਰ ਸਾਡੇ ਜਿਹੜੇ ਮੁਖੀ ਪ੍ਰਬੰਧਕ ਨੇ ਉਹਨਾਂ ਦਾ ਜ਼ਿਕਰ ਕਰਨਾ ਬਹੁਤ ਜ਼ਰੂਰੀ ਸਮਝਦਾ। ਜਿੱਥੇ ਸਾਡੇ ਸਰਦਾਰ ਤਰਲੋਚਨ ਸਿੰਘ ਜੀ ਚੀਮਾ, ਜਿਨ੍ਹਾਂ ਨੇ ਦੇਖ ਰੇਖ ਹੇਠਾਂ ਸਾਰੀ ਇਹ ਬਿਲਡਿੰਗ ਜਿਹੜੀ ਤਿਆਰ ਹੋਈ ਹੈ ਔਰ ਉਹਨਾਂ 'ਤੇ ਇੰਨੀ ਕਿਰਪਾ, ਦੇਖੋ ਉੱਘੇ ਵਿੱਦਿਆ ਸ਼ਾਸਤਰੀ ਹੋਣ ਤੋਂ ਬਾਅਦ ਉਹਨਾਂ ਨੇ ਆਪਣੀ ਜ਼ਿੰਦਗੀ ਜਿਹੜੀ ਹੈ ਉਹ ਪਿੰਗਲਵਾੜੇ ਨੂੰ ਸੌਂਪ ਦਿੱਤੀ, ਸਮਰਪਣ ਕੀਤੀ ਹੈ। 102 ਸਾਲਾਂ ਦੀ ਉਮਰ ਹੋਣ ਦੇ ਬਾਵਜੂਦ ਵੀ ਉਹ ਸਾਡੇ ਵਿੱਚ ਜਿਹੜਾ ਸਾਨੂੰ ਰੋਜ਼ਾਨਾ ਆਸ਼ੀਰਵਾਦ ਦਿੰਦੇ ਨੇ ਇੱਥੇ ਆ ਕੇ ਔਰ ਆਪਣਾ ਸਮਾਂ ਦਿੰਦੇ ਨੇ। ਉਹਨਾਂ ਦੇ ਨਾਲ ਸਰਦਾਰ ਹਰਜੀਤ ਸਿੰਘ ਜੀ ਅਰੋੜਾ, ਹਰਜੀਤ ਸਿੰਘ ਜੀ ਅਰੋੜਾ ਜਿਹੜੇ ਕਿ ਇਹਨਾਂ ਦੇ ਨਾਲ ਪ੍ਰਸ਼ਾਸਕ ਨੇ, ਵਧੀਕ ਪ੍ਰਬੰਧਕ ਨੇ, ਇਹ ਸਮਾਜਿਕ ਕਨਵੀਨਰ ਨੇ। ਸਾਡੇ ਜਿੰਨੇ ਸਮਾਗਮ ਹੋ ਰਹੇ ਨੇ ਉਹਨਾਂ ਦੇ ਕਨਵੀਨਰ ਦੇ ਤੌਰ 'ਤੇ ਉਹ ਸਾਡੀ ਸਾਰਿਆਂ ਦੀ ਰਹਿਨੁਮਾਈ ਜਿਹੜੀ ਅਗਵਾਈ ਕਰ ਰਹੇ ਨੇ। ਔਰ ਮਾਸਟਰ ਸਤਪਾਲ ਸ਼ਰਮਾ ਜੀ, ਉਹਨਾਂ ਦੀ ਬਹੁਤ ਵੱਡੀ ਜਿਹੜੀ ਹੈ ਯੋਗਦਾਨ, ਔਰ ਮੈਡਮ ਰਮਨੀਤ ਕੌਰ ਪਿੰਕੀ, ਇਹਨਾਂ ਸਾਰਿਆਂ ਦੀ ਜਿਹੜੀ ਸਮੁੱਚੀ ਇਹ ਸਾਰੀ ਪ੍ਰਬੰਧਕੀ ਟੀਮ ਅਸੀਂ ਸਾਰੇ ਇਹਨਾਂ ਸਮਾਗਮਾਂ ਨੂੰ ਸੰਚਾਲਨ ਕਰ ਰਹੇ ਹਾਂ। ਸੋ ਉਹਨਾਂ ਦਾ ਵੀ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਾਨੂੰ ਜਿਹੜਾ ਉਹਨਾਂ ਨੇ ਸੇਵਾ ਦਾ, ਸਾਨੂੰ ਸਟੱਡੀ ਸਰਕਲ ਦੇ ਸੇਵਾਦਾਰਾਂ ਦੀ ਉਹਨਾਂ ਨੇ ਸੇਵਾ ਲਗਾਈ ਹੈ। ਸਰਦਾਰ ਅਜਮੇਰ ਸਿੰਘ ਜੀ ਸਾਡੇ ਜਿਹੜੇ ਨੇ ਇਹ ਇਹਦੇ 'ਚ ਡਿਪਟੀ ਡਾਇਰੈਕਟਰ ਬੇਬੇ ਨਾਨਕ ਸਿਲਾਈ ਕੇਂਦਰ ਦੇ, ਉਹ ਸੇਵਾ ਦੇ ਰਹੇ ਨੇ। ਔਰ ਇਹਨਾਂ ਦੇ ਨਾਲ ਸਰਦਾਰ ਗੁਲਜ਼ਾਰ ਸਿੰਘ ਜੀ ਸਾਡੇ ਜਥੇਬੰਦ ਸਕੱਤਰ ਬੈਠੇ ਨੇ ਔਰ ਸਾਡੀ ਇਸਤਰੀ ਕੌਂਸਲ ਦੇ ਭੈਣ ਹਰਵਿੰਦਰ ਕੌਰ ਜੀ ਤੇ ਅਮਨਦੀਪ ਕੌਰ ਜੀ, ਸਾਡੇ ਹਰਪ੍ਰੀਤ ਕੌਰ ਦੇ ਨਾਲ ਹਰਪ੍ਰੀਤ ਕੌਰ ਬੇਟੀ ਜਿਹੜੀ ਹੈ ਬੇਬੇ ਨਾਨਕ ਸਿਲਾਈ ਕੇਂਦਰ ਦੀ ਸਾਡੀ ਪ੍ਰਧਾਨ ਹੈ, ਸਾਨੂੰ ਹਮੇਸ਼ਾ ਹੀ ਆਪਣਾ ਸਹਿਯੋਗ ਦਿੰਦੇ ਨੇ। ਨਰਿੰਦਰ ਸਿੰਘ ਜੀ ਵੀ ਸਾਡੇ ਅਕਾਦਮਿਕ ਖੇਤਰ ਦੇ ਇਹ ਜਨਰਲ ਸਕੱਤਰ ਨੇ। ਸੋ ਇਹ ਸਾਰੀ ਟੀਮ ਸਮੁੱਚੀ ਨੂੰ ਸੇਵਾ ਮਿਲੀ ਹੈ। ਪ੍ਰਬੰਧਕਾਂ ਦਾ ਪਿੰਗਲਵਾੜੇ ਸ਼ਾਖਾ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
Ma'am, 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 please shade ਦਿਖਾਵਾਂ ਨਾ ਮੇਰੇ ਕੋਲ। ਨਹੀਂ।
ਇਸ ਵੇਲੇ ਮੇਰੇ ਨਾਲ ਮੌਜੂਦ ਨੇ ਹਰਿੰਦਰ ਗੋਲਡਨ ਜੀ, ਜਿਨ੍ਹਾਂ ਨੇ ਬੈਚਲਰ ਆਫ ਫਾਈਨ ਆਰਟਸ ਕੀਤੀ ਹੈ, ਅੱਜ ਦੇ ਇਸ ਮੁਕਾਬਲੇ ਦੇ ਮੁੱਖ ਜੱਜ ਹਨ। ਆਓ ਉਹਨਾਂ ਤੋਂ ਅੱਜ ਦੇ ਇਸ ਮੁਕਾਬਲੇ ਦੇ ਬਾਰੇ ਥੋੜ੍ਹੀ ਜਾਣਕਾਰੀ ਲਈਏ ਕਿ ਜੱਜਮੈਂਟ ਕਰਨ ਲੱਗਿਆ ਉਹ ਕਿੰਨਾ ਕਿੰਨਾ ਗੱਲਾਂ ਦਾ ਧਿਆਨ ਰੱਖਦੇ ਹਨ।
ਸਤਿ ਸ਼੍ਰੀ ਅਕਾਲ ਸਭ ਤੋਂ ਪਹਿਲਾਂ ਤੇ ਨਰਿੰਦਰ ਸਰ ਜੀ ਦਾ ਬਹੁਤ ਧੰਨਵਾਦ ਜਿਹੜੇ ਅੱਜ ਇੱਥੇ ਪਹੁੰਚੇ ਸੁਨਾਮ ਨਿਊਜ਼। ਤੇ ਇਹ ਅੱਜ ਵਾਤਾਵਰਨ ਦਿਵਸ 'ਤੇ ਕੰਪੀਟੀਸ਼ਨ ਕਰਵਾਇਆ ਜਾ ਰਿਹਾ ਹੈ। ਹਰ ਸਾਲ ਦੀ ਤਰ੍ਹਾਂ ਸਿਦਕੀ ਜੀ ਅਤੇ ਉਹਨਾਂ ਦੇ ਗਰੁੱਪ ਮੈਂਬਰ ਸਾਰੇ ਇਸ ਸਾਲ ਵੀ ਵਾਤਾਵਰਨ ਦਿਵਸ 'ਤੇ ਇਹ ਕੀਤਾ ਜਾ ਰਿਹਾ। ਅਤੇ ਜਿਹੜੀਆਂ ਇਹ ਆਪਾਂ ਚੈੱਕ ਕਰਨਾ ਹੁੰਦਾ ਇਹ 'ਚ ਜਿਵੇਂ ਡਰਾਇੰਗ, ਉਹਦੀ ਬੱਚੇ ਦੀ ਕੰਪੋਜੀਸ਼ਨ ਅਤੇ ਉਹ 'ਚ ਰਿਦਮ ਕਿੰਨਾ ਕੁ ਹੈ, ਇਹ ਸਾਰੀਆਂ ਚੀਜ਼ਾਂ ਨੋਟ ਕਰਕੇ ਉਹ ਫਿਰ ਉਹਦਾ ਰਿਜ਼ਲਟ ਤਿਆਰ ਕਰਦੇ ਹਾਂ ਜੀ। ਉਹਦੇ ਜਿਵੇਂ ਪੁਆਇੰਟ ਬਣਦੇ ਆਪਾਂ ਪੇਪਰ ਦੇ ਵਿੱਚ ਪੁਆਇੰਟ ਲਾ ਲੈਂਦੇ ਹਾਂ ਇਹ 10 ਨੰਬਰ ਦੇਣੇ ਆ, ਤਾਂ ਉਹ ਹਰੇਕ ਚੀਜ਼ ਦੇ ਅਸੀਂ ਨੰਬਰ ਰੱਖਦੇ ਹਾਂ ਵੀ ਉਹਨੇ ਡਰਾਇੰਗ ਪਹਿਲਾਂ ਕਿੰਨੀ ਵਧੀਆ ਕੀਤੀ ਹੈ, ਉਹਦੇ ਅਲੱਗ ਨੰਬਰ, ਫਿਰ ਉਹਨੇ ਕਲਰ ਕਿੰਨੇ ਅੱਛੇ ਕੀਤੇ ਹੈ, ਉਹਦੇ ਉਹ ਫਿਰ ਕਲਰ ਸਕੀਮ ਉਹਦੀ ਕਿੰਨੀ ਉਹ ਹੈ, ਸਾਰੀ ਉਹ ਓਵਰਆਲ ਕਰਕੇ ਫਿਰ ਉਹਦਾ ਰਿਜ਼ਲਟ ਤਿਆਰ ਕਰਦੇ ਹਾਂ ਇਹ ਇਸ 'ਤੇ।
ਬਹੁਤ ਮਿਹਨਤ ਦਾ ਕੰਮ ਹੈ ਜਿਹੜਾ ਤੁਸੀਂ ਕਰਦੇ ਹੋ।
ਬਹੁਤ ਜ਼ਿਆਦਾ।
ਤੇ ਇਸ ਕੰਮ ਨੂੰ ਕਰਦਿਆਂ ਹੋਇਆਂ ਕੀ ਮਹਿਸੂਸ ਕਰਦੇ ਹੋ?
ਮਹਿਸੂਸ ਬੜੀ ਖੁਸ਼ੀ ਮਹਿਸੂਸ ਕਰਦੇ ਹਾਂ ਵੀ ਹਾਂ, ਸਾਨੂੰ ਇਹ ਮੌਕਾ ਮਿਲਿਆ ਅਤੇ ਔਰ ਬੜਾ ਉਤਸ਼ਾਹ ਹੁੰਦਾ ਵੀ ਹਾਂ, ਅੱਛੇ ਤਰੀਕੇ ਨਾਲ ਜਿਹੜੇ ਬੱਚੇ ਅੱਛਾ ਕੰਮ ਕਰ ਰਹੇ ਆ ਉਹ ਜ਼ਰੂਰ ਅੱਗੇ ਆਉਣ, ਉਹਨਾਂ ਨੂੰ ਹੱਲਾਸ਼ੇਰੀ ਮਿਲੇ, ਉਤਸ਼ਾਹਿਤ ਹੋਣ। ਸਾਡੀ ਕੋਸ਼ਿਸ਼ ਇਹੀ ਹੁੰਦੀ ਵੀ ਬੱਚਿਆਂ ਨੂੰ ਜ਼ਿਆਦਾ ਤੋਂ ਜ਼ਿਆਦਾ ਇੱਧਰ ਚਟਕ ਲਾਈ ਜਾਵੇ ਕੰਮ ਕਰਨ ਦੀ। ਅਤੇ ਇਹ ਤਾਂ ਵਿਸ਼ਾ ਹੀ ਬਹੁਤ ਵਧੀਆ ਵਿਸ਼ਾ ਹੈਗਾ ਜਿਹੜਾ ਵਾਤਾਵਰਨ ਦਾ ਵਿਸ਼ਾ ਹੈਗਾ ਹੈ ਨਾ। ਵਾਤਾਵਰਨ ਬੜਾ ਪੋਲਿਊਟਡ ਹੋ ਚੁੱਕਿਆ ਅਤੇ ਉਹਦੇ ਸੁਧਾਰ ਲਈ ਬੱਚੇ ਹੁਣ ਤੋਂ ਸਿੱਖਣਗੇ। ਇਹ ਹਰ ਸਾਲ ਜਿਵੇਂ ਕਰਵਾਉਂਦੇ ਆਪਾਂ, ਕੁਛ ਬੱਚੇ ਇਸ ਸਾਲ ਉਹ ਅੱਗੇ ਵੱਡੇ ਹੋ ਜਾਂਦੇ ਆ, ਉਹ ਵੀ ਅੱਗੇ ਸੁਧਾਰ ਕਰਨਗੇ ਨਾ, ਦੱਸਣਗੇ ਸਮਾਜ ਦੇ ਵਿੱਚ ਵੀ ਆਪਾਂ ਕਿਵੇਂ ਇਹਨੂੰ ਵਾਤਾਵਰਨ ਨੂੰ ਠੀਕ ਕਰ ਸਕਦੇ ਹਾਂ। ਇਹ ਬਹੁਤ ਵਧੀਆ ਹੈਗਾ। ਇਹ ਹਰ ਸਾਲ ਦੀ ਤਰ੍ਹਾਂ ਇਹ ਚੱਲਦਾ ਹੀ ਰਹੇ ਕੰਟੀਨਿਊ। ਸਾਲ ਦੇ ਵਿੱਚ ਦੋ ਫੰਕਸ਼ਨ ਵੀ ਹੋ ਜਾਣ ਤਾਂ ਵੀ ਵਧੀਆ ਅਤੇ ਇੱਕ ਤਾਂ ਤੁਸੀਂ ਕਰਦੇ ਹੀ ਕਰਦੇ ਹੋ ਹਰ ਵਾਰ। ਸ਼ੁਕਰੀਆ।
ਤੇ ਤੁਹਾਡੇ ਬਣਾਏ ਬੁੱਤ ਕਿੱਥੇ ਕਿੱਥੇ ਭਲਾ ਲੱਗੇ ਹੋਏ ਨੇ?
ਮੇਰੇ ਫਾਈਬਰ ਦੇ ਸਟੈਚੂ ਲੱਗੇ ਹੋਏ ਆ, ਇੱਕ ਤਾਂ ਸ਼ੇਰਪੁਰ ਲੱਗਿਆ ਹੋਇਆ ਬੱਸ ਸਟੈਂਡ 'ਚ। ਇੱਕ ਉੱਧਰ ਰਾਮਾ ਮੰਡੀ ਲੱਗਿਆ ਹੋਇਆ ਜੀ, ਬਠਿੰਡੇ ਵਾਲੀ ਸਾਈਡ ਹੈ, ਡਾਕਟਰ ਅੰਬੇਡਕਰ ਦਾ। ਇੱਕ ਆਪਣੇ ਇੱਥੇ ਸਤਿਗੁਰ ਤੋਂ ਜੀ। ਉਹਨਾਂ ਦੇ ਵੀ ਲੱਗੇ ਈਲਵਾਲ।
ਈਲਵਾਲ।
ਇੱਕ ਇੱਧਰ ਖਨੌਰੀ ਸਾਈਡ, ਉੱਧਰ ਕੋਈ ਧਾਰਮਿਕ ਸਥਾਨ ਹੈ, ਉੱਥੇ ਦੋ ਤਿੰਨ ਸਟੈਚੂ ਉੱਥੇ ਲੱਗੇ ਹੋਏ ਨੇ। ਬਾਕੀ ਇੱਕ ਸਟੈਚੂ ਚੱਲ ਰਿਹਾ ਆਪਣਾ ਇੱਥੇ, ਉਹ ਭਗਤ ਸਿੰਘ ਜੀ ਦਾ, ਉੱਥੇ ਲਾਵਾਂਗੇ ਚੌਂਕ ਦੇ ਵਿੱਚ, ਹਾਂ, ਉਹ ਵੀ ਚੱਲ ਰਿਹਾ।
ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਗੋਲਡਨ ਜੀ।
ਸ਼ੁਕਰੀਆ ਜੀ, ਧੰਨਵਾਦ।
ਕਿ ਤੁਸੀਂ ਅੱਜ ਦੇ ਇਸ ਪ੍ਰੋਗਰਾਮ ਦੀ ਸਮੁੱਚੀ ਜਿਹੜੀ ਜ਼ਿੰਮੇਵਾਰੀ ਨਿਭਾ ਰਹੇ ਹੋ।
Thank you, ਸ਼ੁਕਰੀਆ ਜੀ।
ਸੋ ਵਾਹਿਗੁਰੂ ਅੱਗੇ ਅਰਦਾਸ ਹੈ ਕਿ ਉਹ ਤੁਹਾਨੂੰ ਜਿਹੜਾ ਹੈ ਆਰਟ ਦੇ ਖੇਤਰ ਦੇ ਵਿੱਚ ਹੋਰ ਸਫਲਤਾ ਬਖਸ਼ੇ।
ਸ਼ੁਕਰੀਆ, ਧੰਨਵਾਦ ਤੁਹਾਡਾ ਬਹੁਤ ਬਹੁਤ।
ਹਾਂਜੀ ਬੇਟੇ, ਕੀ ਨਾਮ ਹੈ ਤੁਹਾਡਾ?
ਜਸਪ੍ਰੀਤ।
ਤੇ ਕਿਹੜੇ ਸਕੂਲ 'ਚ ਪੜ੍ਹਦੇ ਹੋ?
ਭਗਤ ਪੂਰਨ ਸਿੰਘ ਸਪੈਸ਼ਲ ਸਕੂਲ ਵਿੱਚ।
ਭਗਤ ਪੂਰਨ ਸਿੰਘ ਸਕੂਲ ਕਿਹੜੀ ਜਗ੍ਹਾ ਦੇ ਉੱਤੇ ਹੈ?
ਅੰਮ੍ਰਿਤਸਰ।
ਅੰਮ੍ਰਿਤਸਰ ਸਾਹਿਬ ਤੋਂ ਇੱਥੇ ਤੁਸੀਂ ਪਹੁੰਚੇ ਹੋ ਅੱਜ ਦੇ ਇਸ ਮੁਕਾਬਲੇ ਵਿੱਚ ਖਾਸ ਤੌਰ ਦੇ ਉੱਤੇ ਹਿੱਸਾ ਲੈਣ ਦੇ ਵਾਸਤੇ, ਤੇ ਕੀ ਬਣਾ ਰਹੇ ਹੋ?
ਸਾਡੀ ਮਿੱਟੀ ਸਾਡਾ ਦੇਸ਼।
ਵਾਹ, ਸਾਡੀ ਮਿੱਟੀ ਸਾਡਾ ਦੇਸ਼ ਸਿਰਲੇਖ ਜਿਹੜਾ ਹੈਗਾ ਉਸ ਦੇ ਉੱਤੇ ਇਹ ਤਿਆਰ ਕਰ ਰਹੇ ਨੇ।
ਹਾਫ ਟਾਈਮ ਹੋ ਚੁੱਕਿਆ ਬੱਚਿਓ, ਹਾਫ ਟਾਈਮ ਹੋ ਚੁੱਕਿਆ। ਥੋੜ੍ਹਾ ਜਿਹਾ ਆਪਣਾ ਕੰਮ ਜਲਦੀ ਖਿੱਚੋ।
ਕਰ ਲਿਆ।
ਹਾਂਜੀ, ਬਸ ਉਹਨੂੰ ਫ੍ਰੀ ਕਰ ਦਿਓ।
ਫੜ ਲਾ।
ਫੜ ਲਓ। ਉਹਨਾਂ ਦਾ ਨਾਮ ਤੇ ਉਹ ਕਲਾਸ ਕਿਹੜੇ ਨੇ? ਹਾਂ, ਬਸ ਉਹਨਾਂ ਦਾ ਨਾਮ, ਕਲਾਸ, ਸਕੂਲ, ਇਹ ਚੀਜ਼ਾਂ ਬਸ ਨੋਟ ਕਰ ਲਓ। ਹੋ ਗਿਆ ਬੇਟਾ? ਆਪਣਾ ਕਲਾਸ, ਨਾਮ, ਸਕੂਲ ਲਿਖਤਾ, ਕਾਲਜ ਜੋ ਵੀ ਹੈ, ਠੀਕ ਹੈ। ਬਸ ਹਾਂ, ਇਹ ਨਾ ਭੁੱਲਿਓ ਬਸ, ਠੀਕ ਹੈ। ਤੇ ਜਾਣਾ ਚਾਹੁੰਦੇ ਜਾ ਸਕਦੇ, ਬੈਠਣਾ ਬੈਠ ਜਾਓ।
ਪੈਨਸਲ ਨਾਲ ਲਿਖਣਾ ਸੀਗਾ।
ਕੋਈ ਗੱਲ ਨਹੀਂ, ਕਿਸੇ ਨਾਲ ਵੀ ਕੋਈ ਗੱਲ ਨਹੀਂ, ਪਤਾ ਉਹ ਲੱਗ ਰਿਹਾ ਨਾ ਜਿਵੇਂ ਵੀ ਹੈ। ਕੋਈ ਹੋਰ ਤਾਂ ਨਹੀਂ ਕੁਛ ਕਰਨਾ? ਹਾਲੇ ਟਾਈਮ ਪਿਆ, ਹਾਫ ਟਾਈਮ ਪਿਆ। ਠੀਕ ਹੈ। ਮਟੀਰੀਅਲ ਇਹਨੂੰ ਦੇਣਾ ਕਿ ਉੱਥੇ ਰੱਖਣਾ ਵਾਪਸ?
ਕਿਹੜੇ, ਇਹ ਵਾਲੇ?
ਇੱਥੋਂ ਹੀ ਲਿਆ ਸੀਗਾ ਇਹ ਮੈਨੂੰ।
ਪਿੰਗਲਵਾੜਾ ਸੰਗਰੂਰ ਬ੍ਰਾਂਚ ਦੇ ਪ੍ਰਬੰਧਕ ਸਰਦਾਰ ਹਰਜੀਤ ਸਿੰਘ ਜੀ ਅਰੋੜਾ, ਅੱਜ ਦੇ ਇਹ ਜਿਹੜਾ ਮੁਕਾਬਲਾ ਚੱਲ ਰਿਹਾ ਹੈ, ਇਸ ਸੰਬੰਧੀ ਕੀ ਕਹਿਣਾ ਚਾਹੋਗੇ?
ਇਹ ਸਾਡਾ ਪਹਿਲਾਂ ਮੈਂ ਸੰਗਤ ਜੀ ਨੂੰ, ਦੇਖਣ ਵਾਲਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਥਾਪਨਾ ਦਿਵਸ 25 ਸਾਲਾ ਅਸੀਂ ਮਨਾ ਰਹੇ ਹਾਂ ਸੰਗਰੂਰ ਬ੍ਰਾਂਚ ਦਾ, ਜਿਹਦੇ ਲੜੀਵਾਰ ਪਹਿਲਾਂ ਵਾਤਾਵਰਨ ਤੇ ਸੈਮੀਨਾਰ ਸੀ, ਫਿਰ ਕੱਲ੍ਹ ਭੋਗ ਪਾਏ ਗਏ, ਬਲੱਡ ਡੋਨੇਸ਼ਨ ਕੈਂਪ ਸੀ, ਜਿਹਦੇ 'ਚ 83 ਯੂਨਿਟ ਲੋਕਾਂ ਨੇ ਬਲੱਡ ਵੀ ਦਿੱਤਾ। ਹਾਂਜੀ। ਤੇ ਆਈ ਫ੍ਰੀ ਮੁਫਤ ਅੱਖਾਂ ਦਾ ਚੈੱਕਅਪ ਕੈਂਪ ਸੀ, ਜਿਹਦੇ 'ਚ 400 ਮਰੀਜ਼ ਚੈੱਕਅਪ ਹੋਏ। ਅੱਜ ਪੇਂਟਿੰਗ ਮੁਕਾਬਲਾ ਹੈ। ਸਾਰੇ ਜ਼ਿਲ੍ਹੇ ਤੋਂ ਬੱਚੇ ਆਏ ਨੇ ਤੇ ਬਹੁਤ ਅੱਛਾ ਲੱਗ ਰਿਹਾ ਹੈ। ਇਹ ਸਾਰਾ ਹੀ ਸਿਲਵਰ ਜੁਬਲੀ ਅਸੀਂ ਵਾਤਾਵਰਨ ਨੂੰ ਲੈ ਕੇ ਚਿੰਤਤ ਹਾਂ ਤੇ ਵਾਤਾਵਰਨ ਤੇ ਹੀ ਸਾਡਾ ਸਾਰਾ ਸਬਜੈਕਟ ਤੇ ਆਧਾਰਿਤ ਹੈ ਤੇ ਵਾਤਾਵਰਨ ਤੇ ਹੀ ਬੱਚੇ ਪੇਂਟਿੰਗਾਂ ਬਣਾ ਰਹੇ ਨੇ ਤੇ ਬਹੁਤ ਜਿਹੜਾ ਸਾਨੂੰ ਮਤਲਬ ਕਿ ਮੈਸੇਜ ਬਹੁਤ ਅੱਛਾ ਦੇ ਰਹੇ ਨੇ ਬੱਚੇ। ਬੱਚਿਆਂ ਨੂੰ ਬਹੁਤ ਫਿਕਰ ਹੈ ਕਿ ਕਿੱਦਾਂ ਪਾਣੀ, ਹਵਾ ਤੇ ਧਰਤੀ ਨੂੰ ਬਚਾਇਆ ਜਾ ਸਕੇ। ਇਹਨਾਂ ਦੇ ਕੋਲੇ ਜਾ ਕੇ ਬੱਚਿਆਂ ਦੇ ਪੇਂਟਿੰਗ ਬਣਦੀਆਂ ਦੇਖ ਕੇ ਇਹ ਲੱਗਦਾ ਹੈ ਕਿ ਬੱਚੇ ਅੰਦਰੋਂ ਆਪਣਾ ਸਾਰਾ ਕੁਛ ਆਪਦੇ ਪੇਂਟਿੰਗ ਦੇ ਥਰੂ ਦੱਸਣਾ ਚਾਹੁੰਦੇ ਨੇ ਤੇ ਇਹ ਚਾਹੁੰਦੇ ਨੇ ਵੀ ਜਿਹੜੇ ਹੋਣ ਵਾਲੇ ਬਜ਼ੁਰਗ ਬੁੱਧੀਜੀਵੀ ਇਹਦੇ ਚਿੰਤਤ ਕਰਨ ਤੇ ਸੈਮੀਨਾਰ ਕਰਨ, ਤਾਂ ਕਿ ਲੋਕਾਂ ਨੂੰ ਗਾਈਡ ਕਰਨ ਕਿ ਪਾਣੀ ਪਾਣੀ ਬੂੰਦ ਕਿਵੇਂ ਬਚਾਉਣਾ ਹੈ।
ਬਹੁਤ ਵਧੀਆ ਤੁਸੀਂ ਅੱਜ ਦੇ ਮੌਕੇ ਦੇ ਉੱਤੇ ਵਿਚਾਰ ਦਿੱਤੇ ਨੇ। ਸੋ ਇਹ ਜਿਹੜੀ ਪਿੰਗਲਵਾੜਾ ਸੰਸਥਾ ਹੈ ਭਗਤ ਪੂਰਨ ਸਿੰਘ ਜੀ ਦੀ ਬਣਾਈ ਹੋਈ, ਭਗਤ ਜੀ ਨੇ ਆਪਣੇ ਪੂਰੇ ਜੀਵਨ ਦੇ ਵਿੱਚ ਵਾਤਾਵਰਨ ਦੇ ਸੰਬੰਧ ਵਿੱਚ ਉਸ ਸਮੇਂ ਹੀ ਸਾਨੂੰ ਸਾਰੀਆਂ ਜੋ ਆ ਰਹੀਆਂ ਨੇ ਅੱਜ ਕੱਲ੍ਹ ਕੁਰੀਤੀਆਂ, ਇਹਨਾਂ ਦੇ ਬਾਰੇ ਜਾਣਕਾਰੀ ਦਿੱਤੀ ਤੇ ਸੁਚੇਤ ਕਰਨ ਦਾ ਸਮਾਜ ਨੂੰ ਯਤਨ ਕੀਤਾ। ਤੇ ਅੱਜ ਵੀ ਜਿਹੜਾ ਹੈ ਸੰਗਰੂਰ ਪਿੰਗਲਵਾੜਾ ਬ੍ਰਾਂਚ ਦਾ ਸਥਾਪਨਾ ਦਿਵਸ ਜਿਹੜਾ 3 ਦਿਨ ਲਗਾਤਾਰ ਵਾਤਾਵਰਨ ਨੂੰ ਸਮਰਪਿਤ ਰਿਹਾ, ਤਾਂ ਕਿ ਵਾਤਾਵਰਨ ਨੂੰ ਕਿਸ ਢੰਗ ਦੇ ਨਾਲ ਬਚਾਇਆ ਜਾ ਸਕੇ। ਸੰਗਰੂਰ ਤੋਂ ਨਰਿੰਦਰ ਸਿੰਘ ਦੀ ਰਿਪੋਰਟ ਚੈਨਲ ਦੇ ਵਾਸਤੇ।